ਤੁਹਾਡੇ ਸਾਹਮਣੇ ਅਸੀਂ ਹਾਸਿਆ ਭਰੀ ਗੇਮ ਲੈ ਕੇ ਆਏ ਆ ਸਾਡੇ ਯਾਰ ਦੋਸਤ ਪੁਰਾਣੇ ਸੁਰੇਸ਼ ਕੁਮਾਰ ਕੋਟਲੀ ਖੁਰਦ ਤੋਂ, ਤੇ ਇਹਨਾਂ ਨੂੰ ਅਸੀਂ ਗੇਮ ਬਾਰੇ ਪਹਿਲਾਂ ਸਮਝਾਤਾ। ਤੇ ਅਸੀਂ ਆਹ ਚੀਜ਼ ਤੂੰ ਦੇਖ ਰਿਹਾ ਨਾ?
ਹਾਂ, ਦੇਖ ਰਿਹਾ।
ਇਹ ਭਾਬੀ ਨੂੰ ਦੱਸਣਾਗਾ ਬੋਲ ਕੇ, ਮੰਨ ਲਾ ਵੀ ਆਵਾਜ਼ ਦੇ ਕੇ ਦੱਸਣਾ ਉਹਦੀ।
ਠੀਕ ਹੈ ਬਈ।
ਉਹਦਾ ਨਾਂ ਨਹੀਂ ਲੈਣਾ ਤੇ ਕੋਈ ਇਸ਼ਾਰਾ ਨਹੀਂ ਕਰਨਾ ਤੇ ਉਹ ਦੱਸਣਾ ਵੀ ਉਹ ਕੀ ਚੀਜ਼ ਆ, ਆਵਾਜ਼ ਦੇਣੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਦੱਸ।
ਮੁਰਗੀ।
ਹਾਂ, ਉਹ ਜਿੱਤ ਗਏ ਬਈ। ਤੇ ਆਹ ਦੂਜੇ ਦੀ ਕੱਢ ਦੇ ਲੈ।
ਮੋਟਰਸਾਈਕਲ। ਬੁਲਟ।
ਹਾਂ ਓਏ, ਵੈਰੀ ਗੁੱਡ।
ਸਹੀ ਹੈ, ਸਹੀ ਹੈ।
ਤੀਜਾ ਆਹ ਦੱਸ ਦੇ ਸੀ, ਇਹਦੀ ਆਵਾਜ਼ ਕੱਢ ਕੇ।
ਬਾਜਾ।
ਵੈਰੀ ਗੁੱਡ ਯਾਰ।
ਹੈਂ?
ਇਹ ਵੈਰੀ ਗੁੱਡ, ਵੈਰੀ ਗੁੱਡ ਯਾਰ।
ਵਾਜਾ ਹੀ ਸੀਗਾ।
ਤੇਰਾ ਹਾਂ।
ਫਿਰ ਦੱਸਿਆ ਕਰ ਮਾੜਾ ਜਿਹਾ।
ਇਹਦੀ ਆਵਾਜ਼ ਕੱਢ ਦੇ ਸੀ।
ਸ਼ੇਰ।
ਉਹ ਵੈਰੀ ਗੁੱਡ ਯਾਰ, ਕਮਾਲ ਕਰੀ ਜਾਂਦੇ ਆ। ਇਹਦੀ ਆਵਾਜ਼ ਕੱਢੀ ਸੀ ਸੀ।
ਚਿੜੀ। ਸੱਪ।
ਹਾਂ, ਵੈਰੀ ਗੁੱਡ ਯਾਰ।
ਪੰਜੇ ਆਨਸਰ ਸਹੀ ਹੈ ਨਾ?
ਯਾਰ ਸੱਚੀ।
ਬਸ ਠੀਕ ਆ।
ਤੇ ਇਸ ਤੋਂ ਬਾਅਦ ਲੈ ਵੀ ਸੁਰੇਸ਼, ਆਹ ਚੀਜ਼ ਦਾ ਤੂੰ ਕਹਿੰਦਾ ਵੇਰਵਾ ਦੇਣਾ।
ਸਟਾਰਟ।
ਠੀਕ ਹੈ ਵੀਰੇ।
ਵੀ ਆਪਾਂ ਉਹਦੇ ਉੱਥੇ ਗਏ ਸੀ ਜਾਂ ਕਿਵੇਂ ਆ, ਐ ਚੀਜ਼ ਆਏ ਆ ਉਹ, ਤੇ ਇਹਦਾ ਨਾਂ ਨਹੀਂ ਲੈਣਾ ਬਸ।
ਠੀਕ ਹੈ ਬਈ।
ਠੀਕ ਹੈ।
ਠੀਕ ਹੈ।
ਚੱਲ।
ਆਪਾਂ ਉੱਥੇ ਗਏ ਸੀ, ਕਾਹਤੇ ਗਏ ਸੀ ਭਲਾ?
ਨਾਂ ਲੈ ਦੇ, ਕਿੱਥੇ ਗਏ ਸੀ, ਨਾਂ ਲੈ ਦੇ।
ਕਿੱਥੇ ਗਏ ਸੀ?
ਨਾਂ ਲੈ ਦੇ।
ਮੌੜ ਗਏ ਸੀ।
ਜਿੱਥੇ ਗਏ ਸੀ।
ਕਾਹਤੇ ਗਏ ਸੀ?
ਮੋਟਰਸਾਈਕਲ ਤੇ।
Very good.
ਉਹਨਾਂ ਨੂੰ ਵੀ ਦੱਸਿਆ ਕਰੋ, ਸਹੀ ਹੈ ਕਾਲੇ।
ਹਾਂ।
ਸੀ। ਤੇ ਆਹ ਦੱਸ ਹੁਣ ਤੂੰ।
ਹੁਣ ਠੰਡਾ ਮੌਸਮ ਆ ਗਿਆ, ਬਾਕੀ ਕੀ ਕਰਦੇ ਹੁੰਦੇ ਆ, ਕੀ ਖਾਂਦੇ ਹੁੰਦੇ ਆ?
ਸਹੀ ਹੈ।
Very ਵਾਹ ਯਾਰ।
ਕਾਲਾ ਯਾਰ ਦਿਮਾਗ ਬਹੁਤ ਹੈ। ਹੈਂ, ਇਹ ਸਹੀ ਨਹੀਂ ਦੱਸ ਰਿਹਾ ਸਰ, ਅਸੀਂ ਸਹੀ ਨਹੀਂ ਦੱਸ ਰਿਹਾ।
ਹਾਂ, ਉਹ ਉਹਦੇ ਵਜਨ ਆਹ ਦੱਸ। ਨਾਂ ਨਹੀਂ ਲੈਣਾ।
ਨਾਂ ਨਹੀਂ
ਮੈਂ ਤੈਨੂੰ ਪਹਿਲਾਂ ਦੱਸਣਾ, ਨਾਂ ਨਹੀਂ ਲੈਣਾ।
ਟਾਰਚ।
ਉਹ ਦੱਸ ਦੇ ਵੀ ਇਹ ਕੀ ਕਰਦਾ ਹੁੰਦਾ।
ਪੰਛੀ ਹੈ ਵੀ।
ਪੰਛੀਆਂ 'ਚ ਆ ਗਿਆ।
ਹਾਂ, ਦੱਸ ਵੀ ਕੀ ਕਰਦਾ ਹੁੰਦਾ।
ਉਹ।
ਉਹ ਦੱਸ, ਹਾਂ, ਲਾ ਦੂੰ ਮੈਂ।
ਉੱਲੂ।
ਹਾਂ।
ਵੈਰੀ ਗੁੱਡ ਓਏ।
ਮੈਂ ਮੈਂ ਤਾਂ ਕਰਵਾਈ।
ਬਾਹਰ ਨਹੀਂ ਹੈ।
ਮੈਂ ਤਾਂ ਬਾਹਰ।
ਮੈਂ ਡਾਇਆ, ਮੈਂ ਡਾਇਆ।
ਸਰੇਸੀ ਸਰੇਸੀ ਮੂੰਹ ਮੂੰਹ ਨਾਲ ਤਾਂ ਉਹ ਨਹੀਂ ਕਰਨਾ ਵੀ ਆਹ ਉਹ ਉਹ ਚੀਜ਼ ਨਹੀਂ ਕਰਨੀ।
ਠੀਕ ਹੈ, ਠੀਕ ਹੈ।
ਮੂਵਮੈਂਟ ਮੰਨ ਲਾ ਵੀ ਉਹ ਰੱਖਣੇ ਤੇ ਉਹ ਦੱਸਣਾ ਤੇ ਉਹ ਚੀਜ਼ ਆਪਾਂ ਖਾਂਦੇ ਹੁੰਦੇ ਆ ਜਾਂ ਆਹ ਚੀਜ਼ ਆ, ਆਹ ਦੱਸ, ਆਹ ਦੱਸ ਲੈ, ਆਹ ਦੱਸ ਕੀ ਹੈ। ਨਾ ਤੁਸੀਂ ਨਹੀਂ ਬੋਲਣਾ ਵੀਰੇ, ਨਾ ਨਾ ਬੋਲਣਾ ਨਹੀਂ ਬਈ। ਹਾਂ ਹਾਂ ਵੀ ਨਾਂ ਨਹੀਂ ਲੈਣਾ ਪਰ ਇਹਦਾ ਇਸ਼ਾਰਾ ਇਸ਼ਾਰਾ ਬੋਲ ਕੇ ਵੀ ਆਪਾਂ ਉੱਥੇ ਉਹ ਚੀਜ਼ ਆਏ ਆ।
ਠੀਕ ਹੈ, ਠੀਕ ਹੈ।
ਹਿੰਟ ਦੇਣਾ।
ਆਪਾਂ ਕਾਹਤੇ ਠੀਕ ਹੈ।
ਹਿੰਟ ਹਿੰਟ ਦੇਣਾ।
ਹਾਂ।
ਸਹੀ ਦੱਸ ਰਿਹਾ।
ਹਾਂ
ਕਾਰ।
ਹਾਂ, ਵੈਰੀ ਗੁੱਡ।
ਹਜੇ ਵੀ ਦੱਸ, ਤੂੰ ਦੱਸ ਵੀ ਗੇਅਰ ਪੈਂਦੇ ਆ ਉਹਦੇ, ਠੀਕ ਹੈ,
ਅੱਗੇ ਪੈਂਦੇ
ਕਾਰ
ਉਹਨਾਂ ਨੂੰ ਥੋੜਾ
ਪੈਟਰੋਲ ਪੈਟਰੋਲ ਤੇ ਚੱਲਦੀ ਹੈ, ਚਾਰ ਸੀਟਾਂ ਚ ਚਾਰ ਟਾਕੀਆਂ ਹੁੰਦੀਆਂ।
ਚ ਗੇਰ ਤਾਂ ਮੈਂ।
ਬਸ ਕਾਰ ਨਹੀਂ ਕਹਿਣੀ ਸੀ ਇਕੱਲੀ।
ਐ ਦੱਸ, ਕੱਲੀ ਕਾਰ ਨਹੀਂ, ਪਰ ਉਹ ਸਾਰਾ ਕੁਝ ਉਹਦੇ ਬਾਰੇ ਦੱਸਣਾ, ਇਹਦੇ ਬਾਰੇ ਦੱਸ।
ਚਲੋ ਉਹ ਸਮਝ ਗਏ ਹਜੇ ਵੀ।
ਇਹ ਆਏ ਪੰਛੀਆਂ ਚੋਂ ਪੰਛੀ
ਪੰਜ।
ਹਾਂ,
ਗੋਲੂ
ਵੀ
ਬੁਲਬੁਲ। ਬਾਜ।
ਵੈਰੀ ਗੁੱਡ।
ਐ।
ਛੋਟਾ ਜਿਹਾ ਪੰਛੀ ਹੈ ਵੀ।
ਹਾਂ,
ਚਿੜੀ।
ਜੈਸ, ਠੀਕ ਹੈ, ਸਹੀ ਹੈ, ਸਹੀ ਹੈ।
ਵੈਰੀ ਗੁੱਡ। ਇਹਨੂੰ ਦੱਸਿਆ ਕਰਨਾ ਬੋਲ ਕੇ ਖੱਡਾਂ 'ਚ ਰਹਿ ਜਾਂਦੇ ਸੀ ਆਪਣੇ, ਐ ਹੁਣ ਹੈ ਨਹੀਂ, ਹੈ ਨਹੀਂ, ਘੱਟ ਨਹੀਂ ਆ।
ਵੀ ਹੁਣ ਘੱਟ ਹੁੰਦੀਆਂ ਨੇ।
ਆਹ ਆਹ ਦੱਸ।
ਆਹ ਚੀਜ਼ ਦੱਸ, ਸੌਖੀ ਚੀਜ਼ ਆ, ਕਾਲੇ ਇੱਧਰ ਦਿਖਾ ਦੇ।
ਚੱਲ
ਹੁਣ ਤੁਹਾਨੂੰ ਇਹ ਚੀਜ਼ ਦੱਸਦਾ, ਇਹ ਸਭ ਨੂੰ ਪਤਾ ਹੁੰਦਾ।
ਲੋਕ ਤਾਲਾ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ, very good, very good, very good.
ਬਸ ਠੀਕ ਆ, ਤਾਲਾ ਲੋਕ ਜਿੰਦਾ ਇੱਕੋ ਹੀ ਆ।
ਆਹ ਦੱਸ, ਇਹ ਆਹ ਦੱਸ ਲੈ ਤੁਸੀਂ।
ਸਾਈਕਲ।
ਵੈਰੀ ਗੁੱਡ ਯਾਰ, ਹੈ ਨਾ?
ਸਹੀ ਹੈ, ਸਹੀ ਚੱਲ ਰਿਹਾ।
ਕਮਾਲ ਹੀ ਕਰਤਾ ਯਾਰ, ਇੱਕ ਵੀ ਨਹੀਂ ਗਲਤ ਹੋਇਆ, ਇੱਕ ਵੀ।
ਕਾਪੀ ਚ ਪੈ ਜਾ, ਕਾਪੀ ਦਿੰਦੀ ਆ, ਲੈ ਲੈ।
ਆਹ ਦੱਸ, ਇਹਦੇ ਅੜੂ ਕੰਮ, ਇਹਦੇ ਅੜੂ ਕੰਮ।
ਨਹੀਂ, ਬੋਲ ਕੇ ਦੱਸ, ਬੋਲ ਕੇ।
ਹਾਂ
ਬਾਜ। ਕੋਇਲ।
ਹਾਂ, ਦੱਸ ਦੱਸ। ਮੈਂ ਕਰਦਾ, ਮੈਂ ਕਰਦਾ।
ਸਾਰਿਆਂ ਨਾਲੋਂ ਸੋਹਣਾ ਜਿਹਾ ਪੰਛੀ ਆ।
ਅਹ ਤੋਤਾ।
ਪਿੰਡਾਂ 'ਚ ਘੱਟ ਹੀ ਹੁੰਦਾ, ਉਹ ਚਿੜੀਆ ਘਰਾਂ 'ਚ ਹੁੰਦਾ।
ਤੀਹ ਘੰਟੇ ਨਜ਼ਰ ਸੀ, ਦੱਸ।
ਬਤਖ।
ਨਾ ਮੰਮੀ।
ਉਹ ਕੀ ਕਰਦਾ? ਦੱਸ ਨਾ ਬੋਲ ਕੇ।
ਪੰਛੀ ਨਹੀਂ
ਬੋਲਦਾ ਕਿਉਂ ਨਹੀਂ ਤੂੰ?
ਉਹ ਬੋਲ
ਹੈ ਇਹਦੇ,
ਕਿਵੇਂ?
ਮੋ
ਕਿਹੜਾ ਪੰਛੀ ਆ?
ਵੱਜ ਗਿਆ।
ਪੰਛੀ ਨੀ ਪਤਾ।
ਮੈਂ ਦੱਸ।
ਫੰਗਾ ਆਪਣੇ ਫੰਗਾ,
ਹਾਂ, ਵੱਡੇ ਵੱਡੇ ਫੰਗ।
ਮੰਮੀ।
ਜਿਹੜੇ ਫੰਗਾ
ਠੀਕ ਆ ਓਏ, ਠੀਕ ਆ, ਠੀਕ ਆ ਓਏ।
ਬਾਜ।
ਬਸ ਟਾਈਮ ਹੋ ਗਿਆ ਬਾਈ। ਨਾ ਨਾ, ਟਾਈਮ ਹੋ ਗਿਆ, ਟਾਈਮ ਹੋ ਗਿਆ।
ਉਹ ਪੰ ਉਹ ਪੰਛੀ ਦੇ ਆਪਾਂ ਫੰਗ ਸਾਂਭ ਕੇ ਵੀ ਰੱਖਦੇ ਆ।
ਉਹ ਤੂੰ ਆਇਆ ਕਦੇ ਕਦੇ ਵੀ ਪੈਣ ਪਾ।
ਕਿਤਾਬ। ਮੋਰ, ਮੋਰ।
ਮੋਰ ਘੰਟਾ ਹੋ ਗਿਆ ਇਹਨੂੰ।
ਖੜ ਜਾ ਇੱਕ ਮਿੰਟ।
ਅਰੇ ਇਹ ਲੈ, ਇਹ ਤਾਂ ਆਹ ਤਾਂ ਸੌਖੀ ਆ, ਦੱਸ ਹਨਾ।
ਪਤੰਗ।
ਵੈਰੀ ਗੁੱਡ ਯਾਰ, ਕਮਾਲ ਆ ਯਾਰ।
ਨਾਲੇ ਇਹਨੇ ਹਜੇ ਨਾਂ ਲੈ।
ਇਹਦਾ ਦੱਸਣ ਦੇ ਫਰਕ ਰਹਿ ਜਾਂਦਾ ਤਾਂ ਪੂਰਾ।
ਹਾਂ, ਦੱਸਣ ਚ ਸੀ।
ਆਹ ਦੱਸ, ਇਹਦੇ ਅੜੂ ਹੁਣ ਦੋਨੇ ਕੰਮ, ਇਹਦੇ ਅੜੂ ਕੰਮ।
ਹੈ ਆਪਾਂ ਘਰੇ ਵੀ ਲੱਗੀ ਹੁੰਦੀ ਆਪਣੇ,
ਹਾਂ,
ਹਾਂ,
ਹਾਂ ਮੰਮਾ।
ਫੋਟੋ।
ਨਹੀਂ।
ਨਹੀਂ, ਤੁਸੀਂ ਨਹੀਂ ਬੋਲਣਾ ਇੱਧਰ, ਕੁੜੀਆਂ ਨੇ ਬਿਠਾਇਆ ਨਾ ਵਿੱਚ ਬੋਲਣਾ।
ਤੁਸੀਂ ਨਹੀਂ ਬੋਲਣਾ ਪੁੱਤ।
ਉਹਦੇ ਵਿੱਚ ਉਹ ਲੱਗੀ ਹੁੰਦੀ
ਇਹਦੇ ਕੰਨੀ ਧਿਆਨ ਰੱਖਣਾ ਤੁਸੀਂ।
ਆ ਦੋ ਲੈ ਲੈ।
ਕੁਛ ਅਲਮਾਰੀ।
ਤੀਹ ਤੀਹ ਸਕਿੰਟ ਹੋਣ ਵਾਲੇ ਆ।
ਕੁਛ ਰੱਖਿਆ ਜਾਂਦਾ ਚ।
ਕਿ ਰੋਜ਼ ਦੇਖਦੇ ਨਹੀਂ
ਦੇਖਿਆ ਜਾਂਦਾ ਜੈਸ ਟੀਵੀ ਇੱਕੋ ਹੀ ਗੱਲ ਹੈ, ਐਲ ਸੀ ਡੀ ਟੀਵੀ ਇੱਕੋ ਹੀ ਗੱਲ ਹੈ,
ਟੀਵੀ।
ਠੀਕ ਠੀਕ ਹੈ।
ਸਹੀ ਆ।
ਕੰਧ 'ਚ ਲੱਗੀ ਲੱਗੀ ਹੁੰਦੀ ਆਪਣੇ, ਉਹਨੂੰ ਆਪਾਂ ਲਾਉਣਾ ਨੂੰ ਦੇਖਦੇ ਹੁੰਦੇ ਆ ਉਹਨੂੰ ਆਪਾਂ। ਇਹਦਾ ਨਾਂ ਨਹੀਂ ਲੈਣਾ ਯਾਰ, ਬਸ ਕੱਲਾ ਤੂੰ ਦੱਸ ਸਕਦਾ।
ਹਾਂ, ਅਸੀਂ ਆਪਦੀ ਸੰਗ ਖੋਲ੍ਹਣੀ ਆ, ਤੁਹਾਡੀ ਵੀ ਖੋਲ੍ਹਣੀ ਆ।
ਆਹ ਦੱਸ ਹੁਣ, ਇਹਦੇ ਇਹਦੇ
ਕੀ ਹੈ?
ਤੇ ਹੂੰ
ਦੁਬਾਰਾ।
ਆਪਣੇ ਨਾ। ਪਹਿਲਾਂ ਉਹ ਕਰਦੇ ਨੇ,
ਪਹਿਲਾਂ ਹਾਂ, ਪਾਣੀ ਭਰ।
ਉਹ ਹੁੰਦੇ ਪਾਣੀ ਭਰਦੇ ਨੇ, ਕੀ ਹੁੰਦੇ ਸੀ ਉਹ
ਅਹ ਹੌਦ।
ਨਹੀਂ ਨਹੀਂ,
ਟੈਂਕੀ।
ਨਾ ਧਰਤੀ ਚੋਂ।
ਧਰਤੀ ਚੋਂ।
ਖੂਹ।
ਹਾਂ,
ਹਾਂ, ਠੀਕ, ਐਂ ਦੱਸ ਜੇ ਮੈਂ ਦੱਸਦਾ, ਠੀਕ ਆ।
ਠੀਕ ਹੈ, ਠੀਕ।
ਆਪਾਂ ਨੂੰ ਕਿਹੜਾ ਕੋਈ ਸੰਗ ਆ ਕਿਸੇ।
ਇਹ ਆਈ ਆ ਆ ਜਾ ਬਈ।
ਆਹ ਹੈ ਕੰਮ ਟੇਢਾ ਹੋ
ਕੋਈ ਗੱਲ ਨਹੀਂ, ਦੱਸੋ।
ਇਹ ਹੁਣ ਐਂ ਵੀ ਕਰ ਦਿੰਦੇ ਆ।
ਲੈਪਟਾਪ, ਕੰਪਿਊਟਰ,
ਇਹ
ਪੰਜ ਚੀਜ਼ਾਂ ਦੇ ਨਾਂ ਲੈ ਸਕਦਾ।
ਦਸ।
ਕਲ ਕਲਾਕਾਰ
ਗੁਰਬਾਣੀ ਚ
ਹਾਂ
ਕਲਾਕਾਰ।
ਕੀ ਹੁੰਦਾ?
ਹਾਂ ਹਾਂ
ਕੀ ਹੁੰਦਾ?
ਬਸ ਟਾਈਮ ਪੂਰਾ ਹੋ ਗਿਆ ਕਲਾ, ਅੱਗੇ ਚੱਲ।
ਹਾਂ, ਟਾਈਮ
ਦਿਖਾ।
ਹਾਰਮੋਨੀਅਮ ਕਹਿੰਦੇ ਉਹ ਜਿਹੜਾ
ਬਾਜਾ।
ਹਾਰਮੋਨੀਅਮ।
ਚੱਲਦਾ ਹੁੰਦਾ, ਬਾਜਾ ਨਹੀਂ ਹੁੰਦਾ ਉਹ ਵਜੇ ਵਜਾਉਂਦੇ ਹੁੰਦੇ ਆ।
ਹਾਂ, ਕਲਾਕਾਰਾਂ ਵਾਲਾ ਹਾਰਮੋਨੀਅਮ ਹੈ।
ਤੂੰ ਤੂੰ ਐਂ ਕਹਿੰਦੇ ਕਲਾਕਾਰ ਸਟੇਜ ਤੇ ਵੀ ਵਰਤਦਾ ਉਹਨੂੰ।
ਹਾਂ, ਉਹ ਤੇ ਪਤਾ ਲੱਗ ਗਿਆ, ਉਹ ਫਿਰ ਗੁਰੂ ਘਰ ਜਾਂਦੇ ਹੋ ਜਾਂਦੇ, ਪਤਾ ਹੀ ਨਹੀਂ।
ਅਗਲੀ ਚੀਜ਼ ਆ ਗਈ।
ਇਹ ਅਗਲੀ ਅਗਲੀ ਚੀਜ਼ ਆ ਗਈ, ਚੱਲ ਤੂੰ।
ਕਹਿ ਹੋ ਗਈਆਂ ਕਲਾ? ਇੱਕ ਗਲਤ ਗਈ ਹੈ ਨਾ, ਇੱਕ ਨਹੀਂ ਦੱਸੀ ਗਈ।
ਹਾਂ, ਇੱਕ ਮਿੰਟ, ਆਹ ਦੱਸ ਦੇ ਤੁਹਾਨੂੰ।
ਠੀਕ ਹੈ,
ਲੈ।
ਆਪਣੇ ਇੱਥੇ
ਜਗ੍ਹਾ ਤੂੰ
ਬੋਲ ਕੇ ਦੱਸ ਦੇਣਾ।
ਗੋਲੂ
ਤਿ- ਤਿਤਲੀ।
ਹਾਂ, ਗੋਲੂ ਕੀ ਕਹਿੰਦਾ ਤੂੰ?
ਤਿਤਲੀ। ਬੋਲ।
ਗੋਲੀ ਬੁੱਗੀ ਸਾਡੇ ਮੁੰਡੇ ਦਾ
ਗੋਲੂ ਕੀ ਕਹਿੰਦਾ?
ਪਤਾ ਨਹੀਂ ਇਹਨਾਂ ਦਾ ਕੋਈ ਪਾਸਵਰਡ ਆ।
ਨਾਮ
ਇਹਨਾਂ ਉਹਦੀ ਦੱਸ ਦਿੰਦੇ ਤਾਂ ਗੋਲੂ ਕਹਿੰਦਾ ਚਿੜੀ ਬਾਰੇ ਵੀ ਗੋਲੂ ਕਹਿੰਦਾ ਨਾ ਇਹ ਹਨਾ, ਇਹੀ ਗੱਲ ਹੋਈ।
ਨਹੀਂ, ਇਹ ਇਸ਼ਾਰਾ ਕਰਦਾ, ਦੱਸਦਾ ਘੱਟ ਦੱਸਦਾ।
ਹੂੰ।
ਮੈਂ ਇਹਨੂੰ ਦਿਖਾ ਦੀ ਹੈ।
ਉਹ ਮੁੰਡਾ ਕਰਦਾ ਕਰਦਾ ਰਹਿੰਦਾ।
ਇਹ ਆ ਗਿਆ ਵੀ ਇਹਦਾ ਤੂੰ ਕੱਲਾ ਇਸ਼ਾਰਾ ਹੀ ਕਰਨਾ ਤੇ ਨਾ ਹੀ ਤੂੰ ਐਂ ਦੱਸਣਾ ਵੀ ਇਹ ਤੇ
ਖਿਆਰੀ ਕਰਨਾ ਬਸ।
ਨਾ ਤਾਂ ਮੂੰਹ ਚੋਂ
ਆਪਾਂ ਕਿਵੇਂ, ਨਾ ਇਹਨੂੰ ਐਂ ਦੱਸਣਾ ਵੀ ਅੱਖਾਂ ਤੇ ਲਾਉਣੇ ਹੁੰਦੇ ਆ, ਨਾ ਆਪਾਂ ਇਹਨੂੰ ਐਂ ਦੱਸਣਾ ਵੀ ਇਹ ਕਿਵੇਂ।
ਠੀਕ ਹੈ,
ਇਹ ਤੂੰ ਇਸ਼ਾਰਾ ਹੀ ਕਰਨਾ ਕੱਲਾ, ਬੋਲਣਾ ਵੀ ਨਹੀਂ ਤੇ
ਠੀਕ ਹੈ ਬਈ,
ਬੋਲਣਾ ਨਹੀਂ ਹੱਥ।
ਨਾ ਹੀ ਦੱਸਣਾ ਗਾ ਵੀ ਆਪਾਂ ਅੱਖਾਂ ਤੇ ਲਾਉਣੇ ਹੋਵੇ। ਦੱਸ, ਇਹਦਾ ਇਸ਼ਾਰਾ ਦੱਸ।
ਐਨਕ,
ਠੀਕ ਹੈ।
ਸਹੀ ਹੈ।
ਬੜਾ ਇਸ਼ਾਰਾ ਹੀ ਬੜਾ ਤਗੜਾ ਕੀਤਾ ਸੀ। ਇਹ ਆ ਜਾ ਵੀ ਹੁਣ ਆ ਜਾ, ਦੱਸਣਾ ਨਹੀਂ, ਇਸ਼ਾਰਾ ਕੱਲਾ ਵੀ ਕੱਲਾ ਇਸ਼ਾਰਾ, ਬੋਲਣਾ ਨਹੀਂ।
ਘਰੇ ਵੀ
ਚੇਅਰ, ਕੁਰਸੀ,
ਠੀਕ ਹੈ, ਦੋ ਸਹੀ ਆ।
ਹਾਂ, ਵੈਰੀ ਗੁੱਡ।
ਦਸ ਪੁੱਛਣੇ ਕਲਾ।
ਹਾਂ, ਬਸ ਇਸ਼ਾਰਾ ਕੱਲਾ।
ਕੈਂਚੀ,
ਵੈਰੀ ਗੁੱਡ ਯਾਰ, ਕੀ ਬਾਤ ਹੈ ਯਾਰ, ਕਮਾਲ ਕਰੀ ਜਾਂਦੇ ਆ। ਆਹ ਦੱਸ ਹੁਣ।
ਗਲਾਸ, ਜੱਗ, ਪਾਣੀ,
ਨਾ।
ਪੀਂਦੇ ਵੀ ਹੁੰਦੇ ਆਪਾਂ ਤੜਕੇ
ਇਹ ਅੜ ਗਿਆ, ਅੜ ਗਿਆ, ਅੜ ਗਿਆ। ਬੋਲਣਾ ਨਹੀਂ, ਬੋਲਣਾ ਨਹੀਂ।
ਚਾਹ,
ਆ ਕੇ ਵੀ
ਗਲਾਸ,
ਹੋਰ ਵੀ ਹੁੰਦੀਆਂ।
ਕੱਪ,
ਲੈ।
ਹਾਂ, ਕੱਪ। ਬੋਲਣਾ ਨਹੀਂ, ਸੀਰੀਅਸ ਤੂੰ ਬੋਲਣਾ ਨਹੀਂ।
ਬੋਲਣਾ ਨਹੀਂ ਬਈ।
ਇਹ ਇਹ ਇੱਕ ਚੀਜ਼ ਚ ਉਲਝੇ ਆ।
ਇਹਨਾਂ ਦਾ ਸੁਭਾਅ ਤੋਂ ਚਾਹ ਪੀਂਦੇ
ਇਹ ਆ ਆ ਦੱਸ, ਇਹ ਤਾਂ ਇਹ ਤਾਂ ਪੂਰੇ
ਆਹ ਹੁਣ ਪਤਾ ਹੋਇਆ ਇਹ ਵੀ ਨਹੀਂ ਦੱਸਣਾ।
ਇਹਨਾਂ ਨੂੰ
ਹਾਂ, ਬੋਲਣਾ ਨਹੀਂ। ਇਹਦਾ ਢੰਗ ਬਰੰਗ ਕਿੰਨੇ ਕਰ ਲੈ ਇਹਦੇ।
ਨਾ ਨਾ, ਆਵਾਜ਼ ਨਹੀਂ ਕੱਢਣੀ, ਆਵਾਜ਼ ਨਹੀਂ ਕੱਢਣੀ ਵੀਰੇ, ਕੱਲਾ ਇਸ਼ਾਰਾ ਕਰਨਾ।
ਘੋੜਾ,
ਕਿਆ ਵੈਰੀ ਗੁੱਡ ਯਾਰ।
ਠੀਕ ਹੈ, ਸਹੀ ਹੈ। ਘੋੜਾ ਚੜਿਆ ਸੀਰੀਅਸ ਸੀ।
ਇਹ ਆਹ ਦੱਸ ਬਈ, ਆਹ ਦੱਸ, ਕੱਲਾ ਇਸ਼ਾਰਾ ਕਰਨਾ ਵੀਰੇ, ਕੱਲਾ ਇਸ਼ਾਰਾ।
ਹਾਂ, ਲੈ ਫੁੱਲ ਆ ਲੈ।
ਬਨੈਣ,
ਨੇੜੇ ਹੋ, ਨੇੜੇ ਹੋ।
ਚਲੋ,
ਸ਼ਰਟ,
ਸਹੀ ਹੈ, ਨੇੜੇ ਹੋ।
ਵੈਰੀ ਗੁੱਡ, ਕੀ ਬਾਤ ਹੈ ਯਾਰ। ਆਹ ਦੱਸ।
ਆਹਾ
ਹੂੰ, ਆਹ ਦੱਸ।
ਦੱਸ ਨੂੰ
ਨਾ ਨਾ, ਬੋਲਣਾ ਨਹੀਂ, ਬੋਲਣਾ ਨਹੀਂ, ਬੋਲਣਾ ਨਹੀਂ, ਬੋਲਣਾ ਨਹੀਂ।
ਇਹ ਤਾਂ ਕਰਦੇ ਯਾਰ।
ਨਾ ਨਾ ਨਾ, ਦੱਸ ਦੱਸ, ਚੱਲ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਜੇ ਟਾਈਮ ਪਿਆ।
ਆਰੀ।
ਹਾਂ, ਵੈਰੀ ਗੁੱਡ ਯਾਰ, ਕਮਾਲ ਤੂੰ, ਕਮਾਲ ਆ ਯਾਰ, ਦਿਮਾਗ ਬਹੁਤ ਆ ਯਾਰ ਇਹਨਾਂ ਦਾ।
ਲੈ, ਉਹ ਤਾਂ ਬੁੱਝਣ ਨੂੰ ਤਿਆਰ ਖੜੇ ਨੇ ਯਾਰ ਜਮਾ। ਭਾਬੀ ਦਾ ਇੰਟੈਲੀਜੈਂਟ ਸਾਨੂੰ ਤਾਂ ਐਸੀ ਸੰਗ ਲੈਂਦੇ, ਸੰਗਦੇ ਆ ਕਈ ਵਾਰੀ।
ਨਾ ਨਾ ਯਾਰ, ਆਹ ਦੱਸ ਵੀ, ਆ ਜਾ। ਤੁਸੀਂ ਨਹੀਂ ਬੋਲਣਾ ਵੀਰੇ, ਇੱਧਰ ਆ ਜਾਓ ਤੁਸੀਂ, ਇੱਧਰ ਇੱਧਰ ਨਾ ਜਾਓ, ਇੱਧਰ ਮਦਦ ਕਰਾ, ਦੱਸ ਦਿਆ ਕਰੋ, ਇੱਧਰ ਨਾ ਜਾਓ।
ਅਰੇ ਮੈਂ ਤਾਂ ਮਦਦ ਕਰਵਾਉਣੀ।
ਇਹ ਅੜ ਗਿਆ ਕੰਮ।
ਸੀਟੀ।
ਇੱਧਰ।
ਕਬੱਡੀ।
ਹਾਂ ਹਾਂ, ਹੁਣ ਸਹੀ ਸਾਰਾ।
ਹਾਂ, ਇਹ
ਸੀਟੀ।
ਇੱਕ ਹਿੰਟ ਦੇ ਦਿੰਦੇ ਤੁਹਾਨੂੰ, ਸੀਟੀ ਕੌਣ ਮਾਰਦਾ ਹੁੰਦਾ?
ਰੈਫਰੀ।
ਹਾਂ, ਸਹੀ ਹੈ।
ਵੈਰੀ ਗੁੱਡ ਯਾਰ।
ਕਹਿ ਹੋ ਗਏ।
ਇੱਕ ਵਾਰ ਦੀ ਖੰਭਾ ਦਾ ਤੇ ਕਮਾਲ ਦੇ।
ਨਹੀਂ, ਠੀਕ ਹੈ, ਫਿਰ ਉਹ ਸਮਝੇ ਵੀ ਤਾਂ ਹੀ ਆ।
ਆਹ ਦੱਸ ਜਾ।
ਸ਼ਾਰਟਸ।
ਨੇ- ਨੇੜੇ ਹੀ ਆ, ਨੇੜੇ ਹੀ ਆ, ਨੇੜੇ ਹੀ ਆ।
ਦੱਸ ਵੀ ਸਕਦਾ ਤੁਸੀਂ ਸਾਰਾ ਲੱਗ ਚੀਜ਼ ਦੇ ਹੱਥ।
ਨਿੱਕਰ।
ਹਾਂ, ਵੈਰੀ ਗੁੱਡ।
ਹਾਂ, ਸਹੀ ਹੈ, ਸਹੀ ਹੈ।
ਨਿੱਕਰ, ਸ਼ਾਰਟਸ।
ਰਾਜੀ ਆ ਗਈ ਫਿਰ।
ਹਾਂ, ਇੱਕੋ ਹੀ ਚੀਜ਼ ਆ। ਨਿੱਕਰ ਸ਼ਾਰਟਸ ਇੱਕੋ ਹੀ ਚੀਜ਼ ਆ ਇਹ।
ਆ ਆ ਆ ਦੱਸ ਵੀ ਯਾਰ।
ਬੋਲੂ।
ਇਸ਼ਾਰਾ ਕਰਕੇ।
ਗੋਲੂ ਫਿਰ ਕਹਿੰਦਾ
ਕਬੂਤਰ।
ਇਹ ਤਾਂ ਉਹਨਾਂ ਜੀ ਨੂੰ ਗੋਲੂ ਕਹਿੰਦਾ, ਮੈਨੂੰ ਲੱਗ ਗਿਆ ਪਤਾ ਇਹਨਾਂ ਦਾ।
ਬੋਲੂ।
ਗੋਲੂ।
ਗੋਲੂ ਹੁਣ ਹੁਣ ਕੋਈ ਗੋਲੂ ਕੰਮ ਹੀ ਨਹੀਂ ਕਰਦਾ ਓਏ।
ਜਹਾਜ਼।
ਹਾਂ, ਕਾਲੇ ਇੱਕ ਮਿੰਟ, ਕਾਲੇ ਖੜੀ ਸਟਾਰਟ।
ਬੰਦਾ ਦੱਸੋ।
ਪੋਲੀਟੀਸ਼ੀਅਨ।
ਹਾਂ ਹਾਂ ਹਾਂ, ਦੱਸੋ ਸਰ, ਦੱਸ ਸਕਦੇ।
ਹਾਂ
ਅੱਛਾ, ਉਹ ਜਿਹੜਾ ਮਰ ਗਿਆ ਸਿੱਧੂ।
ਨਹੀਂ ਨਹੀਂ, ਪੋਲੀਟੀਸ਼ੀਅਨ ਜਾ ਉਹ ਮੋ- ਮੋਟਾ ਜਿਹਾ,
ਹਾਂ, ਪੋਲੀਟੀਸ਼ਨ ਕਦੋਂ ਜਿੱਤਿਆ ਸੀ?
ਆ ਆ ਆ
ਮੋਟਾ ਜਿਹਾ।
ਹਾਂ,
ਆਮ ਖਾਸ।
ਉਹ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਅਮ, ਕੀ ਨਾਮ ਉਹਦਾ?
ਦੱਸ ਵੀ ਤਾਂ ਕੌਣ ਹੈ?
ਕੈਪਟਨ।
ਹਾਂ, ਸਹੀ ਹੈ, ਸਹੀ ਹੈ।
ਹਾਂ,
ਐਵੇਂ ਦੱਸਣਾ, ਠੀਕ ਹੈ ਜੀ।
ਤੁਸੀਂ ਨੀ ਬੋਲਣਾ ਬਈ ਵੀਰੇ। ਇਹ ਇਹਦਾ ਤੁਸੀਂ ਦੱਸ ਵੀ ਸਕਦੇ ਵੀ ਆਏ ਆਏ ਉਹ ਆਏ, ਸਾਰਾ ਕੁਝ ਬੋਲ ਕੇ ਦੱਸ ਸਕਦੇ ਹੋ, ਪਰ ਇਹਦਾ ਨਾਂ ਨਹੀਂ ਲੈਣਾ ਇਕੱਲਾ, ਹੋਰ ਸਾਰਾ ਕੁਝ ਦੱਸ ਦਿਓ।
ਇਹਦਾ ਨਾਂ ਨਾ ਲਿਓ।
ਆਮ ਖਾਸ ਫਿਲਮਾਂ ਵੀ ਆਉਂਦੀਆਂ ਉਹਦੀਆਂ ਤੇ ਗਿੱਪੀ ਗਰੇਵਾਲ ਨਾਲ।
ਹਾਂ
ਅੱਛਾ, ਬਿਨਾਂ ਢਿੱਲੋਂ।
ਨਹੀਂ, ਹਾਸੀ ਮਜ਼ਾਕ ਕਾਮੇਡੀ ਵੀ ਕਰਦਾ ਉਹ।
ਨਾ, ਹਾਂ ਹਾਂ
ਖਾਸ ਕਰ ਬਿੰਦੀ ਢਿੱਲੋਂ ਨਾਲ ਫਿਲਮ ਉਹਦੀ।
ਹਾਂ
ਕਿਹੜੀ ਫਿਲਮ ਦਾ ਨਾਂ ਲੈ ਸਕਦੇ ਹੋ?
ਉਹ ਕੀ ਨਾ ਗੁਰਪ੍ਰੀਤ ਘੁੱਗੀ।
ਹਾਂ, ਸਹੀ ਹੈ।
ਹਾਂ, ਵੈਰੀ ਗੁੱਡ।
ਇਹਦਾ ਨਾਂ ਲੈ ਸਕਦੇ ਹੋ ਤੁਸੀਂ ਵੀ ਆਹ ਫਿਲਮ ਹੈਗੀ ਉਹਦੀ, ਜੇ ਕੋਈ ਤੁਹਾਡੇ ਯਾਦ ਵੀ ਪੱਗ ਬੰਨ੍ਹਦਾ, ਐਂ ਵੀ ਕਹਿ ਸਕਦੇ ਹੋ।
ਹਾਂ, ਉਹ ਇਹਦਾ ਨਾਂ ਨਹੀਂ ਲੈਣਾ ਇਕੱਲਾ ਬੰਦੇ ਦਾ। ਆ ਆ ਆ ਇਹਦਾ ਵੀ ਦੱਸ ਦੇ ਵੀ ਕੀ ਹੈ ਇਹ, ਕੌਣ ਆ, ਕਿਵੇਂ ਆ, ਇਹਦਾ ਨਾਂ ਨਹੀਂ ਲੈਣਾ।
ਇਹ ਵੀ ਪੋਲੀਟੀਸ਼ੀਅਨ ਹੀ ਹੈ।
ਅੱਛਾ।
ਅਹ
ਕੋਈ ਬਾਤ ਨਾ ਦੀ।
ਹੂੰ ਹੂੰ ਬੋਲ ਕੇ ਦੱਸ ਦਿਓ, ਬੋਲ ਕੇ ਦੱਸ।
ਦਾੜੀ ਜਿਹੀ ਹੈ ਤੇ ਚਿੱਟੀ ਜਿਹੀ ਦਾੜੀ ਹੈ।
ਹਾਂ ਹਾਂ
ਚਿੱਟੀ ਦਾੜ੍ਹੀ ਹੈ।
ਹਾਂ, ਉਹ ਹੁਣ ਦੁਬਾਰੇ ਪੋਲੀਟੀਸ਼ਨ ਚ ਆਇਆ, ਪਹਿਲਾਂ ਆਹ ਹੋ ਗਏ ਸੀ।
ਹਾਂ ਹਾਂ, ਦੱਸ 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 ਅਹ ਦੱਸ ਦੱਸ ਦੱਸ।
ਅੱਛਾ ਅੱਛਾ। ਭਗਵੰਤ ਮਾਨ ਤਾਂ ਨਹੀਂ?
ਨਹੀਂ,
ਹੂੰ
ਨਹੀਂ ਨਹੀਂ ਨਹੀਂ,
ਉਹਨਾਂ ਦੇ ਆਪੋਜ਼ਿਟ ਆ ਜਿਹੜਾ ਪਹਿਲਾਂ ਸੀ।
ਦੱਸ ਦੱਸ।
ਦੁਬਾਰੇ ਵਾਪਸ ਆਇਆ।
ਹਾਂ ਹਾਂ, ਦੁਬਾਰੇ ਫੇਰ ਸਹੀ ਆ, ਹਿੰਟ ਤਾਂ ਸਹੀ ਹੈ।
ਪੋਲੀਟੀਸ਼ਨ ਹੁਣ ਪਹਿਲਾਂ ਆਏ ਸੀ, ਹੁਣ ਫੇਰ ਦੁਬਾਰੇ।
ਪੋਲੀਟੀਸ਼ਨ ਆ, ਇਹਨੇ ਤਾਂ ਪੋਲੀਟੀਸ਼ਨ ਹੀ ਨਹੀਂ ਆਪਣੇ।
ਦੁਬਾਰੇ ਹੁਣ ਆਇਆ।
ਦੁਬਾਰੇ ਪਹਿਲਾਂ ਸੀ,
ਉਹਦਾ ਦੱਸ ਦੇ ਵੀ ਕਿਵੇਂ ਕਰ ਦਿੰਦੇ ਸਟੇਜ ਤੇ, ਉਹ ਸਟੇਜ ਤੇ ਕਿਵੇਂ ਕ- ਕਿਵੇਂ ਕਿਵੇਂ ਬੋਲਦਾ?
ਸਟੇਜ ਤੇ ਆਉਂਦੇ ਸੀਗੇ। ਆ ਹੁਣ ਮਾਡਲ ਉਹਨਾਂ ਦੀ।
ਰੀਤੀ ਸਿੰਘ ਦਾ।
ਹਾਂ, ਰੇਤੀ ਚ ਸੀ।
ਹਾਂ,
ਭਗਵੰਤ ਮਾਨ ਹੀ ਉਹਦਾ।
ਨਾ ਨਾ,
ਨਹੀਂ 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 ਨਹੀਂ,
ਸੁਖਬੀਰ ਬਾਦਲ ਟਾਈਮ ਪੂਰਾ ਹੋ ਗਿਆ, ਚੱਲ ਅੱਗੇ।
ਵੀ ਵੀ ਲੀਲੀ ਪੱਗ ਬੰਨ੍ਹਦੇ ਨੇ ਉਹ ਐ ਹਾਂ ਵੀ ਫੋਟੋ।
ਸੁਖਬੀਰ ਬਾਦਲ। ਹਾਂ, ਵੀ ਦੂਜੀ ਪਾਰਟੀ 'ਚ ਆ, ਵੀ ਆਹ ਕੈਪਟਨ ਦੇ ਦੂਜੀ 'ਚ ਸੀਗਾ।
ਹਾਂ ਹਾਂ, ਵੀ ਉਹਨਾਂ ਦਾ ਚੋਣ ਨਿਸ਼ਾਨ ਆਏ ਆ। ਤੇ ਇਹ ਆਹ ਦੱਸੋ ਬਈ, ਆਹ ਦੱਸੋ
ਲੈ ਅਗਲੀ ਫੋਟੋ ਦਿਖਾ ਕੇ ਇੱਧਰ ਕੈਮਰੇ 'ਚ। ਹਾਂਜੀ, ਆਹ ਦੱਸ, ਸਮਝਾਓ ਉਹਨਾਂ ਨੂੰ, ਇਹ ਨਾਂ ਨਾ ਲਿਓ ਬਸ,
ਦੱਸੋ ਦੱਸੋ, ਇਹਦਾ ਪਤਾ ਤੁਹਾਨੂੰ ਪਤਾ ਹੈਗਾ।
ਇਹਨੂੰ ਤਾਂ ਸਾਰਾ ਜਾਣਦੇ ਆ।
ਇਹ ਪ- ਪੰਜਾਬੀ ਫਿਲਮਾਂ 'ਚ ਵੀ ਆਇਆ ਹੈ।
ਹਾਂ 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 ਹਾਂ
ਪੁਰਾਣੀ ਫਿਲਮਾਂ 'ਚ
ਕਿਵੇਂ ਬੋਲਦਾ ਐ ਵੀ ਕਿ ਦੱਸ
ਥੋੜਾ ਜ਼ਿਆਦਾ ਮਜ਼ਾਕ ਕਾਮੇਡੀ ਜੀ ਵੀ ਕਰਦਾ ਪ- ਪਿਆ ਪੁਰਾਣੀ ਫਿਲਮਾਂ 'ਚ ਹੈਗੀ।
ਹਾਂ, ਕਿਵੇਂ ਜਿਹਾ ਬੰਦਾ ਉਹ ਮਤਲਬ ਦੱਸ ਕਿਵੇਂ ਬੋਲਦਾ ਹੁੰਦਾ ਉਹ, ਬੋਲ ਕੇ ਵੀ ਦੱਸ ਸਕਦੇ ਹੋ?
ਪੁਰਾਣੀ ਫਿਲਮ ਹੈ।
ਹਾਂ, ਉਹਦੇ ਆਪਾਂ ਉਹਦੀ ਵੀਡੀਓ ਵੀ ਦੇਖੀ ਸੀਗੀ।
ਇਹਦੀ
ਹਾਂ।
ਕਿੱਦੇ ਦੇਖੀ ਦੱਸ ਦਿਓ, ਦਿਨ ਵੀ ਦੱਸ ਦਿਓ ਚਾਹੇ।
ਹਾਂ ਹਾਂ ਹੂੰ।
ਜਲੰਧਰ।
ਦੱਸੋ ਦੱਸੋ। ਨਾ ਨਾ ਨਾ,
ਕਮੇਡੀ ਕਰਦਾ ਵਰਿੰਦਰ?
ਅੱਛਾ, ਵਿਨੋਦ।
ਕਮੇਡੀ ਕਲਾਕਾਰ ਨਾ ਨਾ, ਪੁਰਾਣਾ ਯਾਰ, ਪਹਿਲਾਂ ਦੀਆਂ
ਨਹੀਂ ਨਹੀਂ ਨਹੀਂ, ਪੁਰਾਣਾ ਹੈ।
ਬੁੜਾ ਹੋ ਗਿਆ।
ਫਿਲਮਾਂ ਚ,
ਉਹ ਕਾਕਾ ਕਮਜੀਤ ਮੋੜ।
ਪੁਰਾਣੀਆਂ ਫਿਲਮਾਂ ਚ ਹੁੰਦਾ ਯਾਰ, ਪੁਰਾਣੀਆਂ ਫਿਲਮਾਂ ਚ।
ਪੁਰਾਣਾ ਉਹਦੇ ਆਪਾਂ ਫਿਲਮ
ਉਹ ਉਹ ਮੇਰੇ
ਆਈ ਆਈ
ਹਾਂ,
ਹਾਂ ਠੀਕ ਹੈ, ਟਾਈਮ ਤਾਂ ਪੂਰਾ ਹੋ ਗਿਆ, ਚੱਲ ਕੋਈ ਗੱਲ ਨਹੀਂ, ਤੁਹਾਨੂੰ ਸੋਚ
ਅੰਕਲ
ਚਲੋ ਉਹਦਾ ਵੀ ਕੋਈ ਗੱਲ ਨਹੀਂ, ਆਪਾਂ ਟਾਈਮ ਦਾ ਮੰਗੇ ਤਾਂ ਇਹ ਇਹਦਾ ਇਹਦਾ ਦੱਸ ਦਿਓ ਵੀ ਇਹ ਕੀ ਗਾਉਂਦਾ, ਕਿਵੇਂ ਗਾਉਂਦਾ, ਕਿਵੇਂ ਸਾਰਾ ਕੁਝ, ਇਹਨੂੰ ਵੀ
ਗੋਲੂ ਛੱਡਾ ਛੋਣਾ ਗੋਲੂ।
ਇਹ ਕਲੀਆਂ ਲਾਉਂਦੇ, ਕਲੀਆਂ ਪਹਿਲਾਂ ਵੀ ਲਾਉਂਦੇ ਹੁੰਦੇ ਸੀ।
ਜਾਣਦੇ ਹੋ ਤੁਸੀਂ? ਹਾਂ ਹਾਂ
ਅੱਛਾ, ਆਹੋ ਕੁਲਦੀਪ ਮਾਣਕ।
ਠੀਕ।
ਆ ਬਹੁਤ ਵਧੀਆ ਦੱਸ ਰਹੇ ਕਲੀਆਂ ਨਾਲ ਹੈ ਨਾ ਇਹ। ਠੀਕ ਹੈ, ਠੀਕ ਹੈ। ਤੇ ਆ ਆ ਦੱਸ ਦਿਓ
ਚੁੱਪ ਕਰ, ਚੁੱਪ ਜੇ ਮੇਰੇ ਮਨ
ਕੀ ਸੀ ਇਹ, ਕਿਵੇਂ?
ਇੱਧਰ ਗਿਆ, ਉਹ ਉੱਧਰ ਗਿਆ ਆਪਣਾ।
ਇਹ ਵੀ ਕਮੇਡੀਅਨ ਨੇ।
ਪਰ ਪਹਿਲਾਂ ਪਹਿਲਾਂ ਵੀ ਫਿਲਮ ਚ ਆਈ ਹੋਈ ਹੈ ਇਹ। ਉਹ ਭੱਠੀ ਦੇ ਛੋਲੇ ਜਿਹੇ ਬਣਾਉਂਦੇ ਹੁੰਦੇ ਸੀ।
ਹਾਂ
ਹਾਂ ਸਹੀ ਹੈ, ਸਹੀ ਹੈ।
ਹਾਂ।
ਹਾਂ।
ਆਏ
ਇਹ ਤੇਰਾ ਗੋਲੀ ਮਾਰੂ, ਇਤਨੇ ਗੋਲੀ ਮਾਰੂ।
ਪੁਰਾਣੀਆਂ ਫਿਲਮਾਂ ਚ ਇਹ ਵੀ ਦੱਸ ਦਿਓ। ਹੈ ਤਿੱਤਰਾਂ ਦੀ ਗੋਲੀ
ਨਹੀਂ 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 ਨਹੀਂ, ਇੱਕ ਹੋਰ ਵੀ ਪਹਿਲਾਂ ਬੰਦ ਬੁੜੀਆਂ ਵਾਂਗੂ ਐਂ
ਹੈਂ? ਉਹ ਚਤਰੋ ਹਟੋ ਚਤਰੋ।
ਆਤਰੋ ਚਾਤਰੋ।
ਹਾਂ, ਵੀ ਉਹ ਹੈ ਤਾਂ ਬੰਦਾ ਵੀ ਬੁੜੀ ਦਾ ਰੋਲ ਕਰਦਾ, ਐ ਵੀ ਤੁਸੀਂ ਕਹਿ ਸਕਦੇ।
ਹਾਂ,
ਇਹ ਤੋਂ ਬਾਅਦ ਆ ਗਿਆ ਜੀ
ਇੱਕ ਅੱਧਾ ਹੋਰ ਪੁੱਛ ਲੈ।
ਇਹਦਾ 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 ਦੱਸੋ ਵੀ ਆ ਕਿਵੇਂ ਕਰਕੇ ਕੀ ਗੱਲਬਾਤ ਸੀ, ਤੇ ਇਹ ਬੰਦੇ ਨੂੰ ਵੀ ਜਾਣਦੇ ਹੋ ਤੁਸੀਂ?
ਗੈਸ ਬੰਦ ਕਰਿਆ ਜੀ ਮਾੜੇ,
ਹੂੰ?
ਹਾਂ, ਇਹ ਇਹ ਬੰਦੇ ਨੂੰ ਵੀ ਜਾਣਦੇ ਹੋ ਤੁਸੀਂ?
ਦਾਲ ਮੱਚ ਗਈ ਹੋਣੀ। ਆ ਆ ਆ ਆ।
ਹੈਂ, ਇਹ ਵੀ ਜਾਣਦੇ ਨੇ ਇਹਨੂੰ?
ਨਹੀਂ ਨਹੀਂ,
ਇਹਨਾਂ ਦੀ ਐ ਦੱਸ ਦਿਓ ਵੀ ਕਿਵੇਂ ਇਹ ਵੀ ਕਿਵੇਂ ਕੀ ਗੱਲਬਾਤ ਹੈ ਇਹਨਾਂ ਦੀ।
ਅਲੇ ਮੋਲ ਮੋਲ।
ਉਹ ਇਹਨਾਂ ਦੀ ਡੈਥ ਹੋ ਗਈ।
ਇਹ ਕੌਣ ਸੀ?
ਉਹ ਸਿੰਗਰ ਹੈ, ਸਿੰਗਰ।
ਹੂੰ।
ਹਾਂ ਹਾਂ, ਜੋ
ਸਿੰਗਰ ਕਲਾਕਾਰ ਨਹੀਂ, ਕਲਾਕਾਰ
ਜੋੜੀ।
ਜੋੜੀ ਹੈ।
ਜੋੜੀ। ਅੱਛਾ,
ਹੋਰ?
ਅਮਰ ਨੂਰੀ ਦੇ।
ਤੁਸੀਂ ਪਰਸੋਂ।
ਹਾਂ,
ਹਾਂ ਹਾਂ, ਇਹ ਇਹਨੂੰ ਪਹਿਲਾਂ ਦੱਸਿਆ ਸੀ
ਹਾਂ ਹਾਂ ਹਾਂ।
ਅਮਰ ਨੂਰੀ ਤੇ ਸਹੀ ਦੱਸ ਨੂੰ, ਅਮਰ ਨੂਰੀ ਤੇ ਕੌਣ ਆ?
ਤਾਂ।
ਸਰਦੂਲ ਸਿਕੰਦਰ।
ਹਾਂ, ਤੇ ਇਹ ਤੁਸੀਂ ਐਂ ਵੀ ਦੱਸ ਸਕਦੇ ਸੀ ਵੀ ਆਪ ਮੌਲਾ ਦੇ ਪੱਕੇ ਰੰਗ, ਇਹਦਾ ਕੋਈ ਗੀਤ ਵੀ ਦੱਸ ਸਕਦੇ ਹੋ ਤੁਸੀਂ ਇਹਨਾਂ ਦਾ।
Oh, apa jadi?
ਕਾਲੇ ਇੱਧਰ ਕਰੀ।
ਆ ਆ ਆਹ ਦੱਸ ਦਿਓ।
ਇਹ ਵੀ ਪੋਲੀਟੀਸ਼ੀਅਨ ਆ ਲੈ।
ਇਹਨਾਂ ਨੂੰ ਵੀ ਜਾਣਦੇ ਹੋ ਤੁਸੀਂ? ਜਾਣਦੇ, ਉੱਪਰ ਨਾਮ ਵੀ ਲਿਖਿਆ ਹੋਇਆ, ਉਹਦਾ ਗੋਤ ਲਿਖਿਆ ਹੋਇਆ ਨਾਮ।
Lela, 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 lela.
ਉਹ ਤਾਂ ਬੁੱਝ ਲੂਗਾ।
ਇਹ ਮੈਨੂੰ ਪਤਾ ਪਤਾ
ਬਸ ਠੀਕ ਹੈ। ਇਹ ਇਹਨੂੰ ਇਹਨੂੰ ਤਾਂ ਜਾਣਦੇ ਹੋਵੋਗੇ। ਇਹਨਾਂ ਦਾ ਕਿਹੜਾ ਗੀਤ ਹੈਗਾ ਜਿਹੜਾ ਵੱਧ ਚੱਲਦਾ?
ਗੀਤ ਦੱਸ ਦਿਓ ਚਾਹੇ।
ਦੱਸ ਦਿਓ, ਕਿਹੋ ਜਿਹਾ ਗਾਇਕਾ, ਕਿਵੇਂ?
ਇਹ ਵੀ ਪੁਰਾਣੇ ਗਾਇਕ ਹੈ।
ਹੂੰ।
ਇਹ ਵੀ ਕਲੀਆਂ ਲਾਉਂਦੇ ਸੀ ਹੁਣ।
ਹੂੰ।
ਗਾਣੇ ਵੀ ਗਾਉਂਦੇ ਆ।
ਹਾਂ ਹਾਂ,
ਮੁਹੰਮਦ ਸਿੰਘ।
ਠੀਕ ਆ।
Aku
ਵੀ
ਆ ਜਾ
ਦਾ
ਸੌ ਦਾ ਨੋਟ ਗੀਤ ਮਸ਼ਹੂਰ ਸੀ ਨਾ ਨਾ ਇਹ ਗੀਤ ਦਾ।
ਆ ਜਾ ਆ ਜਾ ਆ ਜਾ ਆ ਜਾ।
ਆ ਲੈਂਪਨ।
ਇਹਨੂੰ ਜਾਣਦੇ ਹੋ?
ਨਹੀਂ, ਨਹੀਂ, ਨਹੀਂ।
ਜਿਹੜਾ ਬੰਦਾ ਜਾਣਦਾ ਨਾ, ਉਹੀ ਦੱਸਣਾ।
ਇਹਨੂੰ
ਓ।
ਨਾ ਨਾ ਬੋਲਣਾ ਨਹੀਂ ਮੈਂ ਕਿਹਾ।
ਅਗਲਾ ਕਰ ਲਾ।
ਅਹ
ਆ
ਲੱਗ ਗਿਆ ਪਤਾ? ਇਹ ਆਹ ਦੱਸ ਦਿਓ, ਇਹਨੂੰ ਜਾਣਦੇ ਹੋ? ਇਹਨੂੰ ਤਾਂ ਜਾਣਦੇ ਹੋਵੋਗੇ, ਐਕਟਰ ਨਹੀਂ ਹੈ, ਪੁਰਾਣੀ ਐਕਟਰ ਨਹੀਂ ਹੈ, ਦੋਨਾਂ ਚ ਐਕਟਰ ਨਹੀਂ, ਹੁਣ ਵੀ ਹੈ, ਉੱਪਰ ਲਿਖਿਆ ਵੀ ਹੈ।
ਲਿਖੀ ਹੈ, ਪੜ੍ਹ ਲਓ।
ਹਿੰਦੀ ਐਕਟਰ ਨਹੀਂ ਹੈ।
ਨਾ, ਹਿੰਦੀ ਐਕਟਰ ਨਹੀਂ ਹੈਗੀ
ਪੰਜਾਬੀ ਐਕਟਰ ਨੇ।
ਪੰਜਾਬੀ।
ਇਹ, ਪੰਜਾਬੀ ਐਕਟਰ ਨਹੀਂ ਹੈ।
ਚੱਲ ਸਾਡੇ ਕੋਲੇ ਬਹੁਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਆਪਾਂ ਇੱਕ ਬੁਝਾਰਤਾਂ ਵਾਲੀ ਇਤਿਹਾਸੀ ਵਾਲੀ ਗੇਮ ਲੈ ਕੇ ਹਾਜ਼ਰ ਹੋਏ ਆ। ਅੱਜ ਆਪਣੀ ਪਹਿਲੀ ਵੀਡੀਓ ਸੀਗੀ। ਆਪਣਾ ਮਿੱਤਰ ਪਿਆਰਾ ਤੇ ਇਹਨਾਂ ਦੀ ਘਰਾਂ ਵਾਲੀ ਭਾਬੀ ਹੈ ਸਾਡੀ, ਉਹਨਾਂ ਦੇ ਘਰੇ ਪਹਿਲੀ ਵੀਡੀਓ ਅਸੀਂ ਬਣਾਉਣ ਆਏ ਸੀਗੇ। ਇਹਨਾਂ ਨੂੰ ਬਹੁਤ ਨਜ਼ਾਰਾ ਆਇਆ ਤੇ ਸਾਨੂੰ ਵੀ ਨਜ਼ਾਰਾ ਆਇਆ। ਵੀਡੀਓ ਅੱਗੇ ਸ਼ੇਅਰ ਕਰ ਦਿਓ। ਇਦਾਂ ਦੀਆਂ ਵੀਡੀਓ ਆਪਦੀ ਫੈਮਿਲੀ 'ਚ, ਆਪਦੀ ਸੱਥ 'ਚ ਜਾਂ ਸਕੂਲਾਂ ਵਿੱਚ ਕਰਾਉਣ ਲਈ ਸਾਡੇ ਨਾਲ ਸੰਪਰਕ ਕਰ ਸਕ- ਸਕਦੇ ਹੋ ਤੁਸੀਂ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਇੱਕ ਵਾਰ ਦੇਖੋ ਜ਼ਰੂਰ। ਤੇ ਇਹਨਾਂ ਨੂੰ ਅਸੀਂ ਅੱਜ ਕੋਈ ਗਿਫਟ ਲੈ ਕੇ ਨਹੀਂ, ਇਹਨਾਂ ਵਾਸਤੇ ਪਹਿਲੀ ਵੀਡੀਓ ਸੀ, ਪਰ ਇਹਨਾਂ ਨੇ ਆਨਸਰ ਇੰਨੇ ਵਧੀਆ ਦਿੱਤੇ ਨੇ, ਸਾਡਾ ਮਨ ਖੁਸ਼ ਹੋ ਗਿਆ। ਇਹਨਾਂ ਦਾ ਇੱਕ ਦਸ ਦਸ ਚੋਂ ਇੱਕ ਇੱਕ ਆਨਸਰ ਇਹਨਾਂ ਦਾ ਗਲਤ ਸੀਗਾ, ਬਾਕੀ ਨੌ ਦੇ ਕਰੀਬ ਨੌ ਨੌ ਸਹੀ ਸੀਗੇ। ਮਤਲਬ ਕੁੱਲ ਮਿਲਾ ਕੇ ਪਹਿਲੀ ਵੀਡੀਓ ਸੀ ਜਿਵੇਂ, ਤੇ ਇਹਨਾਂ ਨੂੰ ਵੀ ਅਸੀਂ ਇੱਕ ਵਾਰੀ ਦੱਸਿਆ ਸੀ, ਰਿਸਪੌਂਸ ਵਧੀਆ ਆਇਆ।
ਇਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਪਹਿਲੀ ਵਾਰ ਸਾਡੇ ਕਹੇ ਤੇ ਉਹਨਾਂ ਨੇ ਬਣਾਈ ਵੀਡੀਓ।
ਹਾਂ, ਤੇ ਇਹਨਾਂ ਦਾ ਗਿਫਟ ਸਾਡੇ ਸਭ ਤੋਂ ਪੈਂਡਿੰਗ ਹੈ, ਨਾਲੇ ਆਪਾਂ ਲੰਘਦੇ ਟੱਪਦੇ ਇਹਨਾਂ ਨੂੰ ਜ਼ਰੂਰ ਦੇ ਕੇ ਜਾਵਾਂਗੇ।
ਹਾਂ ਹਾਂ ਹਾਂ, ਬੱਚਿਆਂ ਨੂੰ ਦੇ ਕੇ ਜਾਵਾਂਗੇ।
ਸਾਨੂੰ ਐਂ ਸੀਗਾ ਵੀ ਮੰਨ ਲਾ ਪਿੰਡਾਂ ਵਾਲੀਆਂ ਵੀ ਲੇਡੀਜ਼ ਸੰਗਦੇ ਹੁੰਦੇ ਨੇ, ਪਰ ਭਾਬੀ ਦਾ ਵੀ ਰਿਸਪੌਂਸ ਵਧੀਆ ਸੀ, ਇਹਨਾਂ ਦਾ ਵੀ ਵਧੀਆ ਸੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੈਨਲ ਕਰ ਲਓ ਸਬਸਕ੍ਰਾਈਬ।